ਹਾਂਜੀ ਦੋਸਤੋ, ਕੀ ਹਾਲ ਚਾਲ ਜੀ? ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਸਮੁੰਦਰ ਦੀ ਡੂੰਘਾਈ ਕਿੰਨੀ ਹੁੰਦੀ ਆ, ਹਨਾ। ਤੁਸੀਂ ਗੱਲਾਂ ਆਮ ਹੀ ਸੁਣੀਆਂ ਹੋਣੀਆਂ ਵਾ ਵੀ ਅੱਜ ਤੱਕ ਸਮੁੰਦਰ ਦੀ ਜਿਹੜੀ ਡੂੰਘਾਈ ਆ, ਉਹਦਾ ਕੋਈ ਪਤਾ ਨਹੀਂ ਲਾ ਸਕਿਆ। ਮਿੱਤਰੋ, ਜਹਾਜ਼ ਆਪਣਾ ਜਿਹੜਾ ਵਾ ਉਹ ਲੰਘਣ ਡਿਆ ਇਸ ਟਾਈਮ ਪ੍ਰਸ਼ਾਂਤ ਮਹਾਂਸਾਗਰ ਦੇ ਵਿੱਚੋਂ। ਦੁਨੀਆ ਦਾ ਸਭ ਤੋਂ ਡੂੰਘਾ ਤੇ ਸਭ ਤੋਂ ਵੱਡਾ ਜਿਹੜਾ ਮਹਾਂਸਾਗਰ ਆ, ਉਹ ਇਹੋ ਹੀ ਆ, ਪ੍ਰਸ਼ਾਂਤ ਮਹਾਂਸਾਗਰ। ਤੇ ਇਸ ਟਾਈਮ ਆਪਾਂ ਜਿੱਥੋਂ ਲੰਘਣ ਡਏ ਨਾ, ਤੇ ਇਹਦੀ ਡੂੰਘਾਈ ਆ ਜੀ ਆਪਣਾ 4500 ਮੀਟਰ, ਜਾਂ ਫਿਰ ਜੇ ਤੁਸੀਂ ਫੁੱਟਾਂ ਦਾ ਹਿਸਾਬ ਲਾਓ ਤੇ ਇਹ ਬਣ ਜਾਂਦੀ 15-16 ਹਜ਼ਾਰ ਫੁੱਟ ਬਣ ਜਾਂਦੀ ਆ ਲਗਭਗ ਲਗਭਗ, ਵੱਧ ਘੱਟ ਵੀ ਹੋ ਜਾਂਦੀ ਆ। ਬਾਕੀ ਜਿਹੜਾ ਸਮੁੰਦਰ ਹੁੰਦਾ ਨਾ, ਇਹ ਪੱਧਰਾ ਨਹੀਂ ਹੁੰਦਾ, ਥੱਲਿਓਂ ਉੱਚਾ ਨੀਵਾਂ ਉੱਚਾ ਨੀਵਾਂ ਹੁੰਦਾ ਵਾ, ਕਿਤੋਂ ਵੱਧਦੀ ਵੀ ਰਹਿੰਦੀ, ਕਿਤੋਂ ਘਟਦੀ ਵੀ ਰਹਿੰਦੀ ਆ। ਤੇ ਮੈਨੂੰ ਕਿੱਦਾਂ ਪਤਾ ਲੱਗਦਾ ਵਾ ਵੀ ਇਸ ਟਾਈਮ ਡੂੰਘਾਈ ਕਿੰਨਾ ਵਾ? ਤੇ ਜਹਾਜ਼ ਦੇ ਉੱਤੇ ਇੱਕ ਇਕਵਿਪਮੈਂਟ ਲੱਗਾ ਹੁੰਦਾ, ਉਹਨੂੰ ਕਹਿੰਦੇ ਈਕੋ ਸਾਊਂਡਰ। ਈਕੋ ਸਾਊਂਡਰ ਦਾ ਕੰਮ ਇਹ, ਉਹ ਸੋਨਾਰ ਸਿਸਟਮ ਦੇ ਨਾਲ ਕੰਮ ਕਰਦਾ ਵਾ। ਤੇ ਜਿੱਥੋਂ ਆਪਣਾ ਜਹਾਜ਼ ਐ ਜਾਣ ਡਿਆ, ਲੰਘਦਾ ਜਾਂਦਾ, ਉਹ ਥੱਲੇ ਲੱਗਾ ਹੁੰਦਾ ਜਹਾਜ਼ ਦੇ ਬਿਲਕੁਲ, ਤੇ ਉਹ ਕਿਰਨਾਂ ਥੱਲੇ ਨੂੰ ਛੱਡਦਾ ਤੇ ਆਪਾਂ ਨੂੰ ਨਾਲੋਂ ਨਾਲ ਜਹਾਜ਼ ਦੇ ਥੱਲੇ, ਸਮੁੰਦਰ ਦੇ ਤਲੇ ਦੀ ਇੱਥੇ ਕਿੰਨੀ ਡੂੰਘਾਈ ਆ, ਉਹ ਦੱਸਦਾ ਰਹਿੰਦਾ ਵਾ ਨਾਲੋਂ ਨਾਲ। ਠੀਕ ਹੈ ਜੀ। ਤੇ ਜਿਹੜਾ ਦੁਨੀਆ ਦਾ ਸਭ ਤੋਂ ਡੂੰਘਾ ਸਮੁੰਦਰ ਆ ਨਾ, ਉਹ ਹੁਣ ਤੱਕ ਜਿਹੜਾ ਮਾਪਿਆ ਗਿਆ ਵਾ, ਉਹ ਆ ਮਰੀਨਾ ਟ੍ਰੈਂਚ। ਮਰੀਨਾ ਟ੍ਰੈਂਚ ਉਹਦਾ ਨਾਂ। ਡੂੰਘਾਈ ਸਭ ਤੋਂ ਵੱਧ ਆ, ਕੁਛ 11 ਕਿਲੋਮੀਟਰ ਡੂੰਘਾ ਉੱਥੋਂ ਸਮੁੰਦਰ ਹੈਗਾ ਵਾ। ਉਹ ਗੱਲਾਂ ਪੁਰਾਣੀਆਂ ਹੁਣ ਵੀ ਸਮੁੰਦਰ ਕਿਸੇ ਨੇ ਮਿਣ ਕੇ ਨਹੀਂ ਵੇਖਿਆ ਕਿੰਨਾ ਡੂੰਘਾ ਕਿੰਨਾ ਨਹੀਂ, ਉਹ ਸਾਰੀਆਂ ਪੁਰਾਣੀਆਂ ਗੱਲਾਂ ਵਾ। ਸਮੁੰਦਰ ਹੁਣ ਬਿਲਕੁਲ ਮਿਣਿਆ ਜਾ ਸਕਦਾ ਵਾ ਵੀ ਕਿੰਨਾ ਡੂੰਘਾ।